ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ! ਖੱਟਰ ਮਰ ਗਿਆ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ!
ਹੈਲੋ, ਆ ਜਾਓ ਪਿੱਛੇ ਵੀਰ, ਆ ਜਾਓ।
ਦੋਸਤੋ, ਇਸ ਵਕਤ ਮੈਂ ਖੜਿਆ Shambu Border ਤੇ ਮੇਰੇ ਆਲੇ ਦੁਆਲੇ ਪਿੱਛੇ ਵੇਖੋਗੇ ਤੁਸੀਂ ਕਿਸਾਨ ਹੀ ਕਿਸਾਨ, ਜਿੰਨੇ ਵੀ ਟਰੈਕਟਰ ਟਰਾਲੀਆਂ ਲੈ ਕੇ ਪੈਦਲ ਜਿਹੜੇ ਵੀ ਹੀਲੇ ਵਸੀਲੇ ਇੱਥੇ ਪਹੁੰਚ ਸਕਦੇ ਨੇ, ਉਹ ਪਹੁੰਚੇ ਨੇ। ਤੇ ਆਹ ਵੇਖੋ ਸ਼ੰਭੂ ਦਾ ਟੋਲ ਬੈਰੀਅਰ ਜਸਟ 500 ਮੀਟਰ ਅੱਗੇ। ਅੱਗੇ ਦੇਖੋ ਫੋਰਸ ਲੱਗੀ ਹੋਈ ਏ ਪੂਰੀ, ਯਾਨੀ ਕਿ ਮੁਸਤੈਦੀ ਦੇ ਨਾਲ। ਤੇ ਇਹ ਵੇਖੋ ਬਿਲਕੁਲ ਸ਼ਾਂਤੀਪੂਰਨ ਇਦਾਂ ਕੱਲ੍ਹ ਵੀ ਬੈਠੇ ਸੀ, ਪਰਸੋਂ ਵੀ ਬੈਠੇ ਸੀ, ਤੇ ਉੱਤੋਂ ਯਾਨੀ ਕਿ ਡਰੋਨ ਦੇ ਰਾਹੀਂ ਉਹ ਇਹਨਾਂ ਤੇ ਹਮਲੇ ਕੀਤੇ ਗਏ, ਅੱਥਰੂ ਗੈਸ ਦੇ ਗੋਲੇ ਸੁੱਟੇ ਗਏ। ਐਸੀ ਚੰਦਰੀ ਸਰਕਾਰ ਟੱਕਰੀ ਏ ਸਾਨੂੰ। ਇਹ ਸਿਰਫ ਜਿੰਨੇ ਵੀ ਚਾਹੇ ਟਰੈਕਟਰਾਂ ਮਗਰ ਪੱਖੇ ਨੇ, ਤੂੜੀ ਵਾਲੇ ਜਾਂ ਜਿਹੜੇ ਵੀ, ਇਹ ਸਿਰਫ ਉਧਰੋਂ ਜੋ ਚੀਜ਼ਾਂ ਆ ਰਹੀਆਂ ਨੇ ਹਵਾ ਨੂੰ ਉਧਰ ਰੋਕਣ ਦੇ ਲਈ, ਯਾਨੀ ਕਿ ਸਿਰਫ ਬਚਾਅ ਵਾਲੇ ਹੀ ਹਥਿਆਰ ਨੇ ਸਾਡੇ ਕੋਲ। ਇਹ ਕਿਸਾਨਾਂ ਦੇ ਕੋਲ ਕੋਈ ਅੱਗੇ ਹਮਲਾ ਕਰਨ ਵਾਲਾ ਕੋਈ ਹਥਿਆਰ ਨਹੀਂ ਹੈ ਕਿ ਜੇਕਰ ਕੋਈ ਉਹ ਅੱਥਰੂ ਗੈਸ ਦਾ ਗੋਲਾ ਆਇਆ ਜਾਂ ਕੁਝ ਵੀ ਹੈ ਕਿ ਹਵਾ ਨੂੰ ਦੂਰ ਪਰਲੇ ਪਾਸੇ ਕਰ ਦਿੱਤਾ ਜਾਏ। ਉਹ ਜਿਹੜੀ ਅੱਥਰੂ ਗੈਸ ਹੁੰਦੀ ਹੈ, ਬਹੁਤ ਕਹਿੰਦੇ ਜਲਣ ਕਰਦੀ ਅੱਖਾਂ ਦੇ ਵਿੱਚ ਵੀ ਤੇ ਖੰਘ ਆਉਣ ਲੱਗ ਜਾਂਦੀ ਹੈ। ਤੇ ਆਹ ਵੇਖੋ ਤੁਸੀਂ, ਇਸ ਤਰ੍ਹਾਂ ਪੂਰੀਆਂ ਸੜਕਾਂ ਤੇ ਹਾਈਵੇ ਮੱਲੇ ਪਏ ਨੇ। ਇਹ ਅੰਦੋਲਨ ਏ, ਇਹ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਕਿ ਸਾਨੂੰ ਹੱਕ ਹੈਗਾ ਆਪਣੀ ਗੱਲ ਕਹਿਣ ਦਾ। ਇਹਨਾਂ ਨੂੰ ਕਹਿਣਗੇ ਅੱਤਵਾਦੀ ਨੇ। ਦੱਸੋ ਵੀ ਅੱਤਵਾਦੀ ਤੱਕ ਦੇ ਟੈਗ ਲਾ ਦਿੱਤੇ ਗਏ ਪਿਛਲੀ ਵਾਰੀ, ਐਤਕੀ ਵੀ ਲੱਗਣਗੇ, ਵੇਟ ਕਰੋ ਅਜੇ। ਐਤਕੀ ਉਹ ਵੀ ਪੂਰੀ ਉਹਨਾਂ ਨੂੰ ਪਤਾ ਵੀ ਕਿੱਡੀ ਕੁ ਇਹਨਾਂ ਕੋਲ ਤਾਕਤ ਹੈ। ਕਿਸਾਨੀ ਤਾਕਤ ਦਾ ਅੰਦਾਜ਼ਾ ਜਿਹੜਾ ਨਾ, ਇਹ ਪਿਛਲੀ ਵਾਰੀ ਲੱਗ ਗਿਆ ਸੀ ਸਰਕਾਰ ਨੂੰ, ਤੇ ਐਤਕੀ ਉਹ ਪੂਰੀ ਤਰ੍ਹਾਂ ਨਾਲ ਨਾ ਲੈਸ ਹੋ ਕੇ ਆਏ ਨੇ ਬੰਦੇ ਕਿ ਪਿਛਲੀ ਵਾਰੀ ਸਾਡੇ ਬੈਰੀਕੇਡ ਸਭ ਤੋੜ ਦਿੱਤੇ ਸੀ, ਐਤਕੀ ਤੇ ਮੈਂ ਕਹਿਣਾ ਵੀ ਵੱਡੇ ਵੱਡੇ ਲੈਂਟਰ ਲਾ ਦਿੱਤੇ ਗਏ ਨੇ ਅੱਗੇ। ਕਿਉਂਕਿ ਜਿਹੜੀ ਜੇ ਬੰਦੂਕ ਦੇ ਨਾਲ ਉਹ ਅੱਥਰੂ ਗੈਸ ਸੁੱਟਣਾ, ਸ਼ਾਇਦ ਉਹਦੀ ਰੇਂਜ ਘੱਟ ਹੋਵੇ, ਇਸ ਕਰਕੇ ਡਰੋਨ ਦੇ ਨਾਲ ਨਾ ਉਹ ਇੱਥੇ ਤੱਕ ਵੀ ਰੇਂਜ ਆ ਸਕਦੀ ਹੈ। ਹਰੇ ਝੰਡੇ ਕਿਸਾਨੀ ਦੇ ਝੂਲਦੇ ਨੇ ਥਾਂ ਥਾਂ। ਪੰਜਾਬ ਦੇ ਮੀਡੀਏ ਦੇ ਸਦਕੇ ਜਾਂਦੇ ਆ ਕਿ ਉਹ ਕੋਈ ਪੱਖਪਾਤ ਨਹੀਂ ਕਰਦਾ ਅਜੇ, ਜੋ ਚੀਜ਼ ਹੈ ਉਹ ਵਿਖਾ ਰਹੇ ਨੇ। ਆਹ ਦੇਖੋ, ਮੀਡੀਆ ਵਾਲਿਆਂ ਦੀਆਂ ਸਾਰੀਆਂ ਗੱਡੀਆਂ ਇੱਥੇ ਨੇ। ਇੱਥੋਂ ਜਿੰਨਾ ਹੋ ਸਕਦਾ ਹੈ ਲਾਈਵ ਚਲਾਉਣ ਦੀ ਕੋਸ਼ਿਸ਼ ਕਰਦੇ ਨੇ। ਜਿਹੜਾ ਵੀ ਤੁਸੀਂ ਵੇਂਹਦੇ ਹੋ, ਉਹ ਇੱਥੇ ਹੀ ਸਾਰਾ ਕੁਝ ਹੁੰਦਾ ਏ। ਇੱਥੇ ਹੁਣ ਦੇਖੋ ਮਜਮਾ ਲੱਗਾ ਹੋਇਆ, ਤੁਹਾਨੂੰ ਮੈਂ ਦਿਖਾਉਣਾ। ਕਿਸਾਨ ਜਥੇਬੰਦੀ ਦੇ ਜਿਹੜੇ ਮੇਨ ਆਗੂ ਨੇ, ਉਹ ਇੱਥੇ ਵੇਖੋ ਪ੍ਰੈਸ ਕਾਨਫਰੰਸ ਕਰਕੇ ਦੱਸ ਰਹੇ ਨੇ ਕਿ ਜਿਹੜੀ ਬੀਤੀ ਰਾਤ ਮੀਟਿੰਗ ਹੋਈ ਹੈ, ਉਹਦੇ ਵਿੱਚ ਕੀ ਕੁਝ ਦੱਸਿਆ ਗਿਆ ਤੇ ਐਤਵਾਰ ਦਾ ਜਿਹੜਾ ਸਮਾਂ ਮਿਲਿਆ। ਤਿੰਨ ਕਹਿੰਦੇ ਮੰਤਰੀ ਆਏ ਸੀ ਸਰਕਾਰ ਵੱਲੋਂ, ਉਹਨਾਂ ਨੇ ਐਤਵਾਰ ਦਾ ਸਮਾਂ ਲਿਆ। ਇਹ ਮੀਡੀਆ ਸਾਰਾ ਕਵਰ ਕਰ ਰਿਹਾ।
ਲੰਗਰ ਦੀ ਸੇਵਾ ਹੋ ਰਹੀ ਹੈ ਥਾਂ ਥਾਂ ਤੇ, ਸਾਂਝੀਵਾਲਤਾ ਦਾ ਪ੍ਰਤੀਕ ਲੰਗਰ। ਇਹ ਸਿਰਫ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦਾ ਮੋਰਚਾ ਨਹੀਂ ਹੈ, ਇਹ ਪੂਰੀ ਮਨੁੱਖਤਾ, ਜਿਹੜਾ ਵੀ ਬੰਦਾ ਰਾਤ ਨੂੰ ਰੋਟੀ ਦੀ ਬੁਰਕੀ ਖਾ ਕੇ ਸੌਂਦਾ, ਚਾਹੇ ਉਹ ਬਿਜ਼ਨਸ ਕੋਈ ਵੀ ਕਰਦਾ, ਇਹ ਸਾਰਾ ਉਹਦੇ ਨਾਲ ਅਟੈਚ ਹੈ ਕੰਮ। ਕੋਈ ਦੁਕਾਨਦਾਰ, ਕੋਈ ਵਪਾਰੀ ਇਹ ਨਾ ਸਮਝੇ ਕਿ ਮੈਂ ਫਸਲ ਤੋਂ ਕੀ ਲੈਣਾ। ਮੰਡੀਆਂ 'ਚ ਜੇ ਫਸਲ ਜਾਣੀ ਬੰਦ ਹੋ ਗਈ ਨਾ, ਇਹ ਸ਼ੋਰੂਮ ਬੰਦ ਹੋ ਜਾਣੇ ਨੇ। ਜੇ ਫਸਲ ਨਹੀਂ ਬੰਦਾ ਵੇਚੇਗਾ, ਕਮਾਈ ਨਹੀਂ ਹੋਏਗੀ, ਮਜ਼ਦੂਰ ਕੰਮ ਨਹੀਂ ਕਰੇਗਾ ਖੇਤਾਂ 'ਚ, ਤੇ ਫਿਰ ਇਹ ਬਜ਼ਾਰੀਕਰਨ ਚੱਲੇਗਾ ਕਿਵੇਂ? ਇਹ ਦੇਖ ਲਓ ਜੀ, ਖਾਲਸਾ ਏਡ ਜਲ ਸੇਵਾ ਚੱਲ ਰਹੀ ਹੈ ਇੱਥੇ, ਤੇ ਇੱਥੇ ਐਮਰਜੈਂਸੀ ਡਾਕਟਰ ਸਹਾਇਤਾ। ਇਹ ਵੇਖੋ, ਨੌਜਵਾਨ ਵੀਰ ਸੇਵਾ ਕਰ ਰਹੇ ਨੇ, ਦਵਾਈ ਬੂਟੀ ਦਿੱਤੀ ਜਾ ਰਹੀ ਹੈ। ਵੇਖੋ, ਬੀਪੀ ਚੈੱਕ ਹੋ ਰਿਹਾ। ਆ ਵੀਰ ਮੇਰਾ ਚਾਹ ਦਿੰਦਾ ਪਿਆ, ਫੜੀ ਦੋ ਕੱਪ ਚਾਹ, ਦੋ ਕੱਪਾਂ 'ਚ ਪਵਾ ਲਾ। ਹੈ ਕਿਹੜੇ ਪਿੰਡ ਤੋਂ ਆਇਆ ਵੀਰ?
ਛੋਟੀ ਕਾਮੀ ਪਿੰਡ ਹੈ ਵੀਰ ਜੀ, ਲੋਕਲ ਹੀ ਇੱਥੋਂ 12-15 ਕਿਲੋਮੀਟਰ।
ਠੀਕ ਹੈ, ਠੀਕ। ਕਾਮੀ ਕਲਾਂ ਵਾਲਾ ਜਿਹੜਾ?
ਕਾਮੀ ਖੁਰਦ ਹੈ ਬਾਈ ਜੀ।
ਕਾਮੀ ਖੁਰਦ।
ਕਾਮੀ ਕਲਾਂ ਦੇ ਨੇੜੇ ਹੀ ਹੈ।
ਠੀਕ ਹੈ, ਠੀਕ ਹੈ ਜੀ। ਇੱਥੇ ਲੰਗਰ ਚੱਲਦਾ ਪਿਆ, ਦੇਖੋ, ਕੜ੍ਹੀ ਚੌਲ ਤੇ ਨਾਲ ਸਾਗ ਤੇ ਰੋਟੀ। ਲੰਗਰ ਤੇ ਇੱਕ ਪਾਸੇ ਰਿਹਾ, ਇੱਧਰ ਵੇਖੋ ਫਰੂਟ ਵੰਡੇ ਜਾ ਰਹੇ ਨੇ। ਉਹ ਸਦਕੇ ਜਾਈਏ ਕਿਸਾਨੋ ਤੁਹਾਡੇ, ਓਏ ਹੋਏ ਹੋਏ ਹੋਏ। ਹਵਾ ਉਧਰ ਕਰਨ ਲਈ ਜਿਹੜੇ ਯਾਨੀ ਕਿ ਉਹ ਅੱਥਰੂ ਗੈਸ ਦੇ ਗੋਲੇ ਆ, ਉਹਨਾਂ ਦੀ ਹਵਾ ਨੂੰ ਡਿਫਿਊਜ਼ ਕਰਨ ਦੇ ਲਈ ਕਿ ਹਵਾ ਹੋਰ ਪਾਸੇ ਭੇਜੀ ਜਾ ਸਕੇ।